ਅਸੀਂ ਸਾਰੀਆਂ ਮੀਟਿੰਗਾਂ ਕਰਕੇ ਕਮਿਸ਼ਨਰ ਸਾਹਿਬ ਨਾਲ ਮੇਅਰ ਮੈਡਮ ਨਾਲ ਸਾਰੀਆਂ ਮੀਟਿੰਗਸ ਕਰਕੇ ਫਾਈਨਲ ਦੋ ਮੁੱਦੇ ਫਾਈਨਲ ਕੀਤੇ ਹੈਗੇ ਉਹ ਦੋਨਾਂ ਬਾਰੇ ਅਸੀਂ ਤੁਹਾਨੂੰ ਅੱਜ ਦੱਸਾਂਗੇ ਇੱਕ ਤਾਂ ਸੜਕਾਂ ਬਾਰੇ ਔਰ ਇੱਕ ਸਪੋਰਟਸ ਇਨਫਰਾਸਟਰਕਚਰ ਲੁਧਿਆਣੇ 'ਚ ਜਿੱਥੇ ਤੱਕ ਸੜਕਾਂ ਦਾ ਸਵਾਲ ਹੈ ਕੋਈ ਸ਼ਾਰਟਲਿਸਟ ਕੀਤੀਆਂ ਗਈਆਂ ਸਾਰੀਆਂ ਗੱਲੀ ਗਲੀ ਮੁਹੱਲੇ ਔਰ ਜੋ ਕਾਰਪੋਰੇਸ਼ਨ ਦੇ ਅੰਡਰ ਆਂਦਾ ਹੈ 200 ਕਿਲੋਮੀਟਰ ਦੇ ਆਸ-ਪਾਸ ਲੈਂਥ ਹੈ ਉਹ ਰੋਡਸ ਦੀ ਸਾਰੀਆਂ ਲੋਡ ਰੋਡਸ ਰਿਪੇਅਰ ਹੋ ਰਹੀਆਂ ਔਰ ਅਪਗ੍ਰੇਡ ਹੋ ਰਹੀਆਂ ਅਪਗ੍ਰੇਡ ਮਤਲਬ ਕਿ ਕਿਤੇ ਰਿਪੇਅਰ ਦੀ ਲੋੜ ਹੈ ਰਿਪੇਅਰ ਹੋਏਗੀ ਕਿਤੇ ਕਿਸੇ ਹੋਰ ਚੀਜ਼ ਦੀ ਲੋੜ ਹੈ ਉਹ ਹੋਏਗੀ ਔਰ ਸੜਕ ਦੇ ਦੋਨੋਂ ਪਾਸੇ ਸਟ੍ਰਿਪ ਲਗਾ ਰਹੇ ਆ ਵਾਈਟ ਤਾਂ ਕਿ ਐਕਸੀਡੈਂਟ ਘਟੋ ਘੱਟ ਹੋਣ ਕਿਉਂਕਿ ਰਾਤ ਵਲੇ ਕੀ ਹੁੰਦਾ ਕਈ ਵਾਰੀ ਸਕੂਟਰ ਵਾਲੇ ਮੋਟਰਸਾਈਕਲ ਸਾਈਕਲ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਹੁਣ ਮੈਂ ਐਂਡ ਤੇ ਰੋਡ ਤੇ ਚੱਲਦੇ ਆ ਕਈ ਵਾਰੀ ਥੱਲੇ ਗਿਰ ਜਾਂਦੇ ਆ ਔਰ ਸੜਕ ਤੇ ਜਿਹੜਾ ਬਮ ਹੁੰਦਾ ਉਹਦੇ ਵਿੱਚ ਵੀ ਹਾਈਟ ਦਾ ਫਰਕ ਹੁੰਦਾ ਤੇ ਉਹ ਵੀ ਸਟ੍ਰਿਪ ਸਾਰੀ ਲੱਗ ਰਹੀ ਆ ਇਹ ਜਿਹੜੀ ਰੋਡ ਰਿਪੇਅਰ ਹੈ ਇਹ ਆਪਾਂ ਕਮਿਸ਼ਨਰ ਸਾਹਿਬ ਮਾਰਚ ਐਂਡ ਤੱਕ ਖਤਮ ਕਰਨਾ ਸਰ ਮਾਰਚ ਐਂਡ ਤੱਕ ਮਾਰਚ ਐਂਡ ਤੱਕ ਖਤਮ ਹੋ ਜਾਏਗੀ ਸਟ੍ਰਿਪ ਦਾ ਵੀ ਦੇਰੇ ਆ ਨਾਲ ਨਾਲ ਸਟ੍ਰਿਪ ਦਾ ਹੋ ਜਾਏਗਾ ਉਹ ਆਪਾਂ ਅਪ੍ਰੈਲ ਕਰ ਲੀਏ ਸਟ੍ਰਿਪ ਕਦੋਂ ਸਰ ਅਪ੍ਰੈਲ ਮਿਡ ਅਪ੍ਰੈਲ ਤੱਕ ਕਰੀਏ ਮਿਡ ਅਪ੍ਰੈਲ ਤੱਕ ਸਾਰੀ ਸਟ੍ਰਿਪ ਲੱਗ ਜਾਏਗੀ ਦੋਨੋਂ ਪਾਸੇ ਰੋਡ ਦੇ ਇਹ ਇਹ ਸਾਰਿਆਂ ਦੀ ਡਿਮਾਂਡ ਸੀ ਪਬਲਿਕ ਦੀ ਵੀ ਡਿਮਾਂਡ ਸੀ ਔਰ ਲੋਕੀ ਬੜੇ ਸਾਡੇ ਕਾਉਂਸਲਰਾਂ ਕੋਲ ਗਏ ਉਹਨਾਂ ਨੂੰ ਕਿਹਾ ਤੇ ਇਹ ਹੈਗਾ ਹੁਣ ਉਸ ਤੋਂ ਬਾਅਦ ਮੈਂ ਆ ਰਿਹਾ ਸਪੋਰਟਸ ਇਨਫਰਾਸਟ੍ਰਕਚਰ ਤੇ ਹੁਣ ਸਪੋਰਟਸ ਇਨਫਰਾਸਟ੍ਰਕਚਰ ਚ ਦੇਖੋ ਜਿਹੜੀਆਂ ਚੀਜ਼ਾਂ ਚ ਇੱਕ ਤਾਂ ਇੰਡੋਰ ਸਟੇਡੀਅਮ ਹੈ ਇੱਥੇ ਪੱਖੋਵਾਲ ਰੋਡ ਉਹ ਕੋਈ ਮੇਰੇ ਖਿਆਲ 9 ਸਾਲ ਪਹਿਲਾਂ ਬਣਿਆ ਸੀ ਔਰ ਡਿਫੰਕਟ ਪਿਆ ਨਾ ਉੱਥੇ ਕੋਈ ਲਾਈਟ ਦਾ ਕਨੈਕਸ਼ਨ ਹੈ ਨਾ ਕੁਛ ਹੈ ਉਹ ਵੀ ਅਸੀਂ ਦੋ ਕਮੇਟਿੰਗਾਂ ਕਰਕੇ ਉਹਨੂੰ ਫਾਈਨਲ ਕਰ ਲਿਆ ਦੋ ਵਾਰੀ ਸਾਈਟ ਵਿਜ਼ਿਟ ਵੀ ਹੋ ਗਈ ਉਹਦੀ ਉਦੇ ਵਿੱਚ ਅਸੀਂ ਬਿਜਲੀ ਦਾ ਕਨੈਕਸ਼ਨ ਪਰਮਨੈਂਟ ਚਾਲੂ ਕਰਨ ਲੱਗੇ ਆ ਕੋਈ ਕਿਸੇ ਨੇ ਵੀ ਉੱਥੇ ਇਵੈਂਟ ਕਰਨਾ ਕਿਸੇ ਇੰਸਟੀਟਿਊਸ਼ਨ ਨੇ ਇਵੈਂਟ ਕਰਨਾ ਕਿਸੇ ਹੋਰ ਨੇ ਇਵੈਂਟ ਕਰਨਾ ਜੇ ਤਾਂ სპੋਰਟਸ ਇਵੈਂਟ ਹੋਏਗਾ ਅਸੀਂ ਉਹਨੂੰ ਕਾਸਟ ਤੇ ਕਰਾਂਗੇ ਜੋ ਸਾਡੀ ਕਾਸਟ ਆਂਦੀ ਹੈ ਡਿਪਾਰਟਮੈਂਟ ਦੀ ਚਾਹੇ ਉਹ 에어 ਕੰਡੀਸ਼ਨਰ ਚਲਾਣ ਦੀ ਹੈ ਜੇ ਉਹਨਾਂ ਨੇ AC ਚਲਾਣਾ ਹੈ ਉਹਦੀ ਥੋੜੀ-ਬਹੁਤ ਮੈਂਟੇਨੈਂਸ ਦੀ ਕਾਸਟ ਹੈ ਉਹਦੀ ਸਟਾਫ ਦੀ ਕਾਸਟ ਹੈ ਅਸੀਂ ਕੈਲਕੂਲੇਟ ਕਰਕੇ ਉਹ ਚਾਰਜ ਕਰਾਂਗੇ ਅਸੀਂ ਸਪੋਰਟਸ ਨੂੰ ਅਸੀਂ ਸਪੋਰਟਸ ਨੂੰ ਵੱਧ ਤੋਂ ਵੱਧ ਬढ़ावा ਦੇਣਾ ਚਾਹੁੰਦੇ ਆ ਦੇਖੋ ਇਹਦੇ ਦੋ ਫਾਇਦੇ ਆ ਇੱਕ ਤਾਂ ਯੂਥ ਵਿੱਚ ਫਿਟਨੈਸ ਰਹਿੰਦੀ ਆ ਔਰ ਦੂਜੀ ਗੱਲ ਇਹਦਾ ਬੈਨੀਫਿਟ ਇਹ ਆ ਕਿ ਡਰੱਗਸ ਤੋਂ ਯੂਥ ਦੂਰ ਰਹਿੰਦਾ ਇਹ ਇਹ ਬੈਨੀਫਿਟਸ ਨੂੰ ਦੇਖਦੇ ਅਸੀਂ ਸਪੋਰਟਸ ਦਾ ਇਨਫਰਾਸਟ੍ਰਕਚਰ ਉਹਨੂੰ ਇੰਡੋਰ ਸਟੇਡੀਅਮ ਨੂੰ ਚਾਲੂ ਕਰ ਰਹੇ ਆ ਔਰ ਇਹ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਹੈਗੇ ਆ ਅੰਕੁਰ ਜੀ ਕਿਸੇ ਨੇ ਵੀ ਉੱਥੇ ਇਵੈਂਟ ਕਰਨਾ ਹੈ ਜਿੰਨੀ ਦੇਰ ਤੱਕ ਪ੍ਰੋਪਰ ਸਿਸਟਮ ਨਹੀਂ ਸੈੱਟ ਹੁੰਦਾ ਉਹਨਾਂ ਦੇ ਆਫਿਸ ਜਾ ਕੇ ਐਪਲੀਕੇਸ਼ਨ ਦੇਣ ਉਹਨਾਂ ਨੂੰ 2 ਦਿਨਾਂ ਵਿੱਚ ਜਵਾਬ ਮਿਲ ਜਾਏਗਾ ਕਿ ਇਹ ਤੁਹਾਡੇ ਚਾਰजेस ਹੋਣਗੇ ਔਨ ਕਾਸਟ ਬੇਸਿਸ ਸਪੋਰਟਸਲੀ ਤੇ ਜੇ ਕਿਸੇ ਨੇ ਕੋਈ ਉੱਥੇ ਕਰਨਾ ਹੈ ਐਂਟਰਟੇਨਮੈਂਟ ਅਲਾ ਜੇ ਉਸ ਦਿਨ ਸਪੋਰਟਸ ਦਾ ਇਵੈਂਟ ਨਹੀਂ ਹੋਏਗਾ ਪਰਮਿਸ਼ਨ ਤਾਂ ਐਂਟਰਟੇਨਮੈਂਟ ਦੇ ਇਵੈਂਟ ਲਈ ਜਾਂ ਕਿਸੇ ਹੋਰ ਇਵੈਂਟ ਲਈ ਦਿੱਤੀ ਜਾਏਗੀ ਔਰ ਉਹਦੇ ਕੁਝ ਅਸੀਂ ਚਾਰजेस ਬڑے ਨੋਮੀਨਲ ਜੇ ਥੋੜੇ ਵੱਧ ਦਵਾਂਗੇ ਕਿਉਂਕਿ ਅਸੀਂ ਜਿਹੜੇ ਐਡੀਸ਼ਨਲ ਖਰਚੇ ਹੁੰਦੇ ਉਹ ਤੋਂ ਪੂਰੇ ਕਰਦੇ ਆ ਇਹ ਤਾਂ ਹੋ ਗਿਆ ਇੰਡੋ ਸਟੇਡੀਅਮ ਦਾ ਉਸ ਤੋਂ ਇਲਾਵਾ ਜਿਹੜੇ ਸਪੋਰਟਸ ਦੇ ਇਨਫਰਾਸਟ੍ਰਕਚਰ ਬਣ ਰਹੇ ਆ ਇੱਕ ਤਾਂ ਅਸੀਂ ਬੈਡਮਿੰਟਨ ਹਾਲ ਚਾਲੂ ਕੀਤਾ ਕੋਈ ਮਤਲਬ ਪਹਿਲਾਂ ਦਾ ਚਾਲੂ ਹੈ ਪਰ ਉਹ 80% ਹੋ ਗਿਆ ਕੰਪਲੀਟ ਉਹ ਵੀ ਮੇਰੇ ਖਿਆਲ ਡੇਢ ਦੋ ਮਹੀਨੇ ਚ ਕੰਪਲੀਟ ਹੋ ਜਾਏਗਾ ਜਿਹੜਾ ਬੈਡਮਿੰਟ ਇਹ ਗੁਰਨਾਣਕ ਸਟੇਡੀਅਮ ਸੀ ਹੈਗਾ ਇੱਕ ਐਥਲੈਟਿਕ ਟਰੈਕ ਆਲਰੇਡੀ ਖਤਮ ਹੋ ਚੁੱਕਾ ਹੈ ਉਹ ਕੰਪਲੀਟ ਹੈ ਉਹਦੇ ਬਾਰੇ ਮੈਂ ਸਿਰਫ ਇਨਫੋਰਮੇਸ਼ਨ ਦੇ ਰਿਹਾ ਇਹ ਨਹੀਂ ਕਿ ਇੱਕ ਬਾਸਕਟਬਾਲ ਦਾ ਬਣ ਰਿਹਾ ਉਹ 14 ਕਰੋੜ ਦਾ ਹੈਗਾ ਜਿਹੜਾ ਉਹ ਵੀ ਉੱਥੇ ਗੁਰਨਾਨਕ ਉਹ ਮੈਂ ਜਦੋਂ ਗੁਰਨਾਨਕ ਸਟੇਡੀਅਮ ਕਹਿੰਦਾ ਮੈਂ ਪੂਰੇ ਕੰਪਲੈਕਸ ਦੀ ਗੱਲ ਕਰਦਾ ਕੋਈ ਲੈਫਟ ਕਿਉਂਕਿ ਰੋਡ ਦੇ ਲੈਫਟ ਤੇ ਵੀ ਕੰਪਲੈਕਸ ਹੈ ਰਾਈਟ ਤੇ ਵੀ ਕੁਝ ਲੈਫਟ ਤੇ ਬਣਦੇ ਆ ਕੁਝ ਰਾਈਟ ਤੇ ਬਣਦੇ ਆ ਤੇ ਇਹ ਜਿਹੜਾ ਬਾਸਕਟਬਾਲ ਦਾ ਕੋਈ 14 ਕਰੋੜ 38 ਲੱਖ ਦਾ 11 ਕਰੋੜ ਕੁਛ ਲੱਖ ਹੋ ਚੁੱਕਾ ਹੈ ਇਹ ਵੀ ਆਲਮੋਸਟ ਕੰਪਲੀਸ਼ਨ ਤੇ ਹੈ ਇਹ ਉਹ ਸਾਰੇ ਪ੍ਰੋਜੈਕਟ ਹੈ ਜਿਹੜੇ ਦੋ ਤਿੰਨ ਮਹੀਨਿਆਂ ਚ ਸਾਰੇ ਐਕਟੀਵੇਟ ਹੋ ਜਾਣਗੇ ਔਰ ਕੰਪਲੀਸ਼ਨ ਤੇ ਹੈ ਇੱਕ ਉਸ ਤੋਂ ਬਾਅਦ ਟੇਬਲ ਟੈਨਿਸ ਦੇ ਦੋ ਬਣ ਰਹੇ ਇੱਕ ਗੁਰਦਾਨਗੱਲੇ ਪਾਸੇ 1 ਕਰੋੜ ਦੇ ਅੰਦਰ ਇੱਕ ਵਿੱਚ 28 ਟੇਬਲ ਹੈਗੇ ਦੂਜੇ ਵਿੱਚ ਵੀ ਆਲਮੋਸਟ ਸੇਮ ਨੰਬਰ ਆਫ ਟੇਬਲਸ ਹੈ ਉਹ ਵੀ ਜਿਹੜਾ ਇੱਕ ਟੇਬਲ ٹینس 파ਰਟ 1 ਹੈ ਉਹ ਆਲਮੋਸਟ 94% ਹੋ ਗਿਆ ਸਮਝ ਲੋ ਕੰਪਲੀਸ਼ਨ ਤੇ ਹੀ ਹੈ ਜਿਹੜਾ 2 ਆ ਉਹ 35% ਹੋ ਗਿਆ ਉਹਨੂੰ ਥੋੜਾ ਜਿਹਾ ਟਾਈਮ ਲੱਗੇਗਾ ਬਟ ਉਹ ਵੀ ਚੱਲ ਰਿਹਾ ਹੁਣ ਇੱਕ ਹੈਗਾ PAU ਹਾਕੀ ਸਟੇਡੀਅਮ ਉਹ ਵੀ ਆਲਮੋਸਟ ਬਣ ਚੁੱਕਾ ਹੈ ਪਰ ਪਬਲਿਕ ਨੂੰ ਦੱਸਣਾ ਜ਼ਰੂਰੀ ਹੈ ਕਿ ਇਹ ਇੰਨਾ ਸਪੋਰਟਸ ਦੀ ਐਕਟੀਵਿਟੀ ਹੋ ਰਹੀ ਹੈ ਤੁਹਾਡੇ ਸ਼ਹਿਰ ਵਿੱਚ ਇਹ PAU ਹਾਕੀ ਸਟੇਡੀਅਮ ਹੈ ਇਹ ਕੋਈ ਹੈਗਾ 99 ਲੱਖ ਰੁਪਏ ਦਾ 79 ਲੱਖ ਰੁਪਏ ਲੱਗ ਚੁੱਕਾ ਹੈ ਸੋ ਇਹ ਜਿੰਨੇ ਵੀ ਪ੍ਰੋਜੈਕਟ ਹੈ ਇੱਕ ਟੇਬਲ ਟੈਨਿਸ ਦਾ ਛੱਡ ਕੇ ਉਹਨੂੰ ਤਿੰਨ ਕੁ ਮਹੀਨੇ ਲੱਗ ਸਕਦੇ ਆ ਬਾਕੀ ਸਾਰੇ ਡੇਢ ਦੋ ਮਹੀਨੇ ਵਿੱਚ ਪੂਰੇ ਹੋ ਜਾਣਗੇ ਕਿਉਂਕਿ ਕੋਈ 89% ਬਣ ਚੁੱਕਾ ਹੈ ਕੋਈ 90% ਬਣ ਚੁੱਕਾ ਹੈ ਕਮਿਸ਼ਨਰ ਸਾਹਿਬ ਰੋਜ਼ ਇਹਨਾਂ ਦੀ ਵਰਕ ਦਾ ਜਾਇਜ਼ਾ ਲੈ ਰਹੇ ਆ ਔਰ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਮੈਂ ਜਲਦੀ ਤੋਂ ਜਲਦੀ ਇੱਕ ਇੱਕ ਕਰਕੇ ਸਾਰੇ ਅਸੀਂ ਇਹਨਾਂ ਨੂੰ ਕਰਦਾਨਗੇ ਇੱਕ ਇਨਡੋਰ সুইমিং ਪੂਲ ਵੀ ਬਣਦੇ ਆ ਉਹਦਾ ਵੀ 80% ਹੋ ਚੁੱਕਾ ਹੈ ਕੰਮ ਇਹ ਰੱਖ ਬਾਗ ਵਿੱਚ ਬੰਦ ਰਿਹਾ ਕੋਈ 5 ਕਰੋੜ ਦੀ ਐਕਸਪੈਂਸ਼ਨਲ ਉਹ ਵੀ ਐਸ ਸਮਰਸ ਵਿੱਚ ਚਾਲੂ ਹੋ ਜਾਏਗਾ ਹੋਰ ਡੇਢ ਤੋਂ ਮਹੀਨੇ ਸੋ ਇਹ ਸਪੋਰਟਸ ਦਾ ਇਨਫਰਾਸਟ੍ਰਕਚਰ ਦਾ ਤੇ ਇੰਡੋਰ ਸਟੇਡੀਅਮ ਜਿਹੜਾ ਡਿਫੰਕਟ ਪਿਆ ਸੀਗਾ ਬਣਿਆ ਪਹਿਲਾਂ ਦਾ ਹੋਇਆ ਉਹਨੂੰ ਅਸੀਂ ਪ੍ਰੋਪਰਲੀ ਚਾਲੂ ਕਰਦੇ ਹੁਣ ਕੋਈ ਹੋਰ ਕੁਐਸਚਨ ਹੈ ਤਾਂ ਪੁੱਛੋ ਜੀ ਹਾਂਜੀ ਉਹ ਜੀ ਵੈਸੇ ਹੀ ਆ ਰਹੇ ਆ ਦੌਰੇ ਤੇ ਸਾਰਿਆਂ ਨੂੰ ਮਿਲਣ ਬਾਕੀ ਸਿਵਲ ਹਸਪੀਟਲ ਜਿਹੜਾ ਰੈਨੋਵੇਟ ਅਸੀਂ ਪੂਰਾ ਕੀਤਾ ਹੈਗਾ ਉਹਦੀ ਵੀ ਅਸੀਂ ਓਪਨਿੰਗ ਕਰਦੇ ਹੈਗੇ ਦੇਖੋ ਜੀ ਇਹ ਪਾਰਟੀ ਨੂੰ ਪੂਰਾ ਪ੍ਰੋਗਰਾਮ ਪਤਾ ਹੁੰਦਾ ਪਰ ਜੇ ਉਹ ਆ ਰਹੇ ਆ ਤਾਂ ਸੀਐਮ ਸਾਹਿਬ ਮੇਰੇ ਖਿਆਲੋਂ ਫੋਨ ਕੀ ਹਾਂਜੀ ਹਾਂਜੀ